ਸਵਾਲ ਨੰਬਰ-49 ਦਾ ਜਵਾਬ ਏ ਵੀ ਜਿਹੜੇ ਬੱਚਿਆਂ ਦਾ ਜਮਾਂਦਰੂ ਈ ਕਈਆਂ ਦਾ ਉਤਲਾ ਬੁੱਲ੍ਹ ਵੱਢਿਆ ਹੁੰਦਾ ਨਾ, ਉਹਨਾਂ ਨੂੰ ਖੰਡਾ ਕਹਿੰਦੇ ਆ ਵੀ ਇਹ ਜਵਾਕ ਖੰਡਾ ਏ। ਤੇ ਅੱਜ ਦਾ ਸਵਾਲ ਏ ਵੀ ਪਹਿਲਾਂ ਜਦੋਂ ਲੋਕੀ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਨਾ, ਹੁਣ ਤਾਂ ਟਰਾਲੀਆਂ ਜਿਹੀਆਂ ਵਾਲਾ ਰਿਵਾਜ ਆ ਗਿਆ, ਹੁਣ ਤਾਂ ਇੱਕ ਬਲਦ ਵੀ ਨਹੀਂ ਰਹਿ ਗਿਆ। ਦੋ ਬਲਦਾਂ ਤੋਂ ਬਾਅਦ ਇੱਕ ਬਲਦ ਦਾ ਰਿਵਾਜ ਆ, ਰੇੜੂ ਬਣ ਗਏ। ਹੁਣ ਉਹ ਇੱਕ ਬਲਦ ਵੀ ਗਿਆ ਚਲਾ, ਹੁਣ ਆਹ ਮੋਟਰਸਾਈਕਲਾਂ ਵਾਲੇ ਰੇਹੜੀਆਂ ਬਣ ਗਈਆਂ। ਪਹਿਲਾਂ ਚਿੱਟੇ ਬਲਦਾਂ ਨੂੰ ਬੱਗਾ ਕਹਿੰਦੇ ਹੁੰਦੇ ਸੀਗੇ ਤੇ ਇੱਕ ਨਾ ਸਾਵੇ ਬਲਦ ਰੱਖਦੇ ਹੁੰਦੇ ਸੀ ਲੋਕ। ਸਾਵਾ ਕਿਹੜੇ ਰੰਗ ਨੂੰ ਕਹਿੰਦੇ ਸੀ ਵੀ ਇਹ ਬਲਦ ਸਾਵਾ ਏ ਜਾਂ ਸਾਵਾ ਬਲਦ, ਬੱਗਾ ਬਲਦ, ਸਾਵਾ ਕਿਹੜੇ ਰੰਗ ਨੂੰ ਕਹਿੰਦੇ ਆ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ ਤੇ ਜਿਹਨੂੰ ਨਹੀਂ ਪਤਾ ਉਹ ਵੀ ਦੱਸਿਆ ਕਰੋ ਵੀ ਨਹੀਂ ਪਤਾ। ਤੇ ਕਈ ਵਾਰੀ ਕੀ ਕਰਦੇ ਆਪਾਂ, ਸਿਰਫ ਸਵਾਲ ਸੁਣ ਕੇ ਤੇ ਅੱਗੇ ਇਹਨੂੰ ਸਕਿਪ ਕਰ ਦਿੰਦੇ ਆ ਵੀਡੀਓ ਨੂੰ। ਤੇ ID ਨੂੰ ਫੋਲੋ ਜ਼ਰੂਰ ਕਰ ਲਓ ਤਾਂਕਿ ਇਸ ਤਰ੍ਹਾਂ ਦੇ ਆਪਣੇ ਵਿਚਾਰਾਂ ਦੀ ਸਾਂਝ ਬਣੀ ਰਵੇ, ਅੱਖਰਾਂ ਦਾ ਪਤਾ ਲੱਗ ਸਕੇ। ਜੇ ਕਿਸੇ ਕੋਲ ਕੋਈ ਨਵੀਂ ਚੀਜ਼ ਉਹ ਵੀ ਦੱਸੋ ਆਪਾਂ ਨੂੰ, ਵੀਡੀਓ 'ਚ ਅਗਲੀ 'ਚ ਪੁੱਛ ਲਾਂਗੇ, ਤਾਂਕਿ ਆਪਣੀਆਂ ਭਾਸ਼ਾਵਾਂ ਦੀ ਸਾਂਝ, ਬੋਲੀਆਂ ਦੀ ਸਾਂਝ ਬਣ ਸਕੇ, ਆਪਾਂ ਨੂੰ ਅੱਖਰਾਂ ਦਾ ਗਿਆਨ ਹੋ ਸਕੇ, ਸਾਨੂੰ ਵੀ ਪਤਾ ਲੱਗ ਸਕੇ। ਹੁਣ ਜਿਵੇਂ ਆਪਾਂ ਨੂੰ ਕਈ ਚੀਜ਼ਾਂ ਦਾ ਪਤਾ ਹੈ ਵੀ ਮਾਝੇ 'ਚ ਆਹ ਚੀਜ਼ ਨੂੰ ਆਹ ਕਹਿੰਦੇ ਆ, ਮਾਲਵੇ, ਦੁਆਬੇ, ਪੁਆਧੇ, ਹੋਰ ਹਿੰਦੀ ਭਾਸ਼ਾ 'ਚ ਇਹਨੂੰ ਕੀ ਕਹਿੰਦੇ ਆ, ਉਹ ਜਵਾਬ ਜ਼ਰੂਰ ਦਿਆ ਕਰੋ ਤਾਂਕਿ ਆਪਣੀਆਂ ਭਾਸ਼ਾਵਾਂ ਦੀ ਸਾਂਝ ਵੱਧ ਸਕੇ।